ਮੰਡੀ ਜਿੱਥੇ ਕਿਸਾਨ ਆਪਣੀ ਖੇਤੀ ਦਾ ਪਸੀਨਾ ਵੇਚਣ ਆਉਂਦੇ ਹਨ, ਪਰ ਇੱਥੇ ਪਸੀਨਾ ਤਾਂ ਦੂਰ ਦੀ ਗੱਲ, ਉਹਨਾਂ ਦੀ ਆਸ ਤੱਕ ਤੋੜ ਦਿੱਤੀ ਜਾਂਦੀ ਹੈ। ਇਹ ਖੇਡ ਖੇਡਦਾ ਕੌਣ ਹੈ? ਚਲੋ ਅੱਜ ਦਿਖਾਉਂਦੇ ਹਾਂ ਤੁਹਾਨੂੰ ਬਿਨਾਂ ਕਿਸੇ ਫਿਲਟਰ ਤੋਂ। ਕਿਸਾਨ ਝੋਨਾ ਤੇ ਕਣਕ ਮੰਡੀ ਵਿੱਚ ਲੈ ਕੇ ਆਉਂਦਾ ਹੈ। ਸਰਕਾਰੀ ਏਜੰਸੀ ਵਾਲੇ ਖਰੀਦ ਅਧਿਕਾਰੀ ਬਿੱਲ ਯਾਨੀ ਕਿ ਆਈ ਫਾਰਮ ਓਕੇ ਕਰਨ ਤੱਕ ਆੜ੍ਹਤੀਆ ਕੋਈ ਬਿੱਲ ਜਾਰੀ ਨਹੀਂ ਕਰ ਸਕਦਾ। ਗੇਟ ਪਾਸ ਉਦੋਂ ਤੱਕ ਨਹੀਂ ਬਣ ਸਕਦਾ ਜਦੋਂ ਤੱਕ ਖਰੀਦ ਅਧਿਕਾਰੀ ਇਸ ਨੂੰ ਆਪਣੀ ਆਈਡੀ ਤੋਂ ਓਕੇ ਨਾ ਕਰ ਦੇਵੇ। ਮਤਲਬ ਅਧਿਕਾਰੀ ਸਾਈਟ ਤੇ ਮੌਜੂਦ ਸੀ, ਟਰੱਕ ਉਸਦੇ ਸਾਹਮਣੇ ਲੋਡ ਹੋਇਆ, ਉਸਨੇ ਗੇਟ ਪਾਸ ਓਕੇ ਕੀਤਾ, ਤਾਂ ਫਿਰ ਵੀ ਘਾਟ ਤੇ ਕੱਟ ਮੰਡੀ ਵਿੱਚ ਕਿਵੇਂ ਲੱਗੇ? ਇਸ ਘਾਟ ਤੇ ਕੱਟ ਕਾਰਨ ਦੋ ਧਿਰਾਂ ਮਾਰੀਆਂ ਜਾਂਦੀਆਂ ਨੇ, ਕਿਸਾਨ ਤੇ ਦੂਜਾ ਆੜ੍ਹਤੀਆ, ਤੇ ਖੇਡ ਚਲਾਉਂਦੇ ਨੇ ਤੀਜੇ ਪਾਸੇ ਦੇ ਲੋਕ, ਜਿਨ੍ਹਾਂ ਨੂੰ ਕੋਈ ਪੁੱਛਣ ਵਾਲਾ ਹੀ ਨਹੀਂ। ਆੜ੍ਹਤੀਏ ਨੂੰ ਕਿਹਾ ਜਾਂਦਾ ਹੈ ਕਿ ਸ਼ੈਲਰ ਤੋਂ ਐਨ ਓ ਸੀ ਲੈ ਕੇ ਆਓ, ਗੋਦਾਮ ਤੋਂ ਐਨ ਓ ਸੀ ਲੈ ਕੇ ਆਓ, ਸਿਲਾਈ ਲੇਬਰ ਦਾਮੀ ਫੇਰ ਮਿਲੇਗੀ, ਜਦਕਿ ਐਨ ਓ ਸੀ ਲੈਣਾ ਖਰੀਦ ਅਧਿਕਾਰੀ ਦਾ ਕੰਮ ਹੁੰਦਾ ਹੈ, ਜਿਸ ਕਾਰਨ ਆੜ੍ਹਤੀਏ ਦੀ ਦਾਮੀ ਘਾਟ ਤੇ ਕੱਟ ਵਿੱਚ ਹੀ ਚਲੀ ਜਾਂਦੀ ਹੈ। ਇਹ ਲੋਕ ਸਿਸਟਮ ਨੂੰ ਇਸ ਤਰ੍ਹਾਂ ਨਾਲ ਤੋੜ ਰਹੇ ਨੇ ਕਿ ਕਾਗਜ਼ਾਂ ਵਿੱਚ ਤਾਂ ਸਭ ਕੁਝ ਸਾਫ਼, ਗੇਟ ਪਾਸ ਸਹੀ, ਟਰੱਕ ਦਾ ਨੰਬਰ ਸਹੀ, ਬੈਗ ਸਹੀ, ਬੈਗ ਦਾ weight ਵੀ ਸਹੀ, ਪਰ ਹਕੀਕਤ ਵਿੱਚ ਘਾਟ, ਕੱਟ, ਪਰੇਸ਼ਾਨੀ, ਦਬਾਅ ਸਭ ਕੁਝ ਚੱਲ ਰਿਹਾ ਹੈ। ਜਦੋਂ ਗੇਟ ਪਾਸ ਓਕੇ ਕਰਕੇ ਦਿੱਤਾ ਗਿਆ, ਡਰਾਈਵਰ ਦਾ ਨੰਬਰ, ਵਾਹਨ ਦੀ ਫੋਟੋ, ਬੈਗ ਦੀ ਗਿਣਤੀ ਵੀ ਸਿਸਟਮ ਵਿੱਚ ਹੈ, ਫਿਰ ਵੀ ਮੰਡੀ ਵਿੱਚ ਘਾਟ ਕਿਵੇਂ ਲੱਗੀ? ਇਸ ਦਾ ਜਵਾਬ ਕੋਈ ਨਹੀਂ ਦੇ ਰਿਹਾ। ਜੇ ਸਿਸਟਮ ਇੰਨਾ ਹੀ ਟਰਾਂਸਪੇਰੈਂਟ ਹੈ ਤਾਂ ਕਿਸਾਨ ਤੇ ਆੜ੍ਹਤੀ ਦੇ ਉੱਤੇ ਘਾਟ ਤੇ ਕੱਟ ਦੀ ਮਾਰ ਕਿਉਂ? ਸਵਾਲ ਸਿੱਧਾ ਤੇ ਸਾਦਾ ਹੈ ਕਿ ਜਦੋਂ ਖਰੀਦ ਅਧਿਕਾਰੀ ਮੌਕੇ ਤੇ ਮੌਜੂਦ ਹੈ, ਗੇਟ ਪਾਸ ਉਸਨੇ ਹੀ ਓਕੇ ਕੀਤਾ, ਤਾਂ ਫਿਰ ਘਾਟ ਦੀ ਜ਼ਿੰਮੇਵਾਰੀ ਕਿਸ ਦੀ? ਇਹ ਸਿਸਟਮ ਨਹੀਂ, ਇੱਕ ਹਾਈਟੈਕ ਲੁੱਟ ਹੈ, ਤੇ ਜਦੋਂ ਤੱਕ ਕੋਈ ਪੁੱਛਣ ਵਾਲਾ ਨਹੀਂ, ਇਹ ਲੁੱਟ ਚੱਲਦੀ ਰਹੇਗੀ।